ਦੇਖ ਲੈ ਚਾਚੀ, ਨੌਵਾਂ ਧੀਆਂ ਦਾ ਕੰਮ ਹੁੰਦਾ ਘਰ ਬਹਿਣਾ। ਜੇ ਵੱਡੀ ਬਿਮਾਰ ਹੋਈ ਆ ਤੇ ਨਿੱਕੀ ਦਾ ਕੰਮ ਹੀ ਵੀ ਮੈਂ ਘਰ ਰਵਾਂ, ਕੋਈ ਆ ਹੀ ਜਾਂਦਾ ਵਾ। ਹੁਣ ਮੈਂ ਕਦੋਂ ਦੀ ਆਈ ਆ ਤੇ ਮੈਂ ਪਾਣੀ ਪਾਣੀ ਕਰਨ ਡਈ ਆ ਵੀ ਮੈਨੂੰ ਪਾਣੀ ਦੇ ਦਿਓ ਕੋਈ।
ਤੇ ਚੱਲ ਪੁੱਤ, ਆਪੇ ਫੜ ਕੇ ਪੀ ਲੈਣਾ ਸੀਗਾ।
ਉਹ ਤੇ ਮੈਂ ਪੀ ਲੈਣਾ ਸੀ, ਮੈਂ ਇਹਨਾਂ ਤੇ ਥੋੜਾ ਆਈ ਆ ਵੀ ਮੈਂ ਆਪ ਪਾਣੀ ਨਾ ਪੀ ਸਕਾਂ ਵੀ।
ਸਾਡੇ ਤੇ ਇੰਨਾ ਚਿਰ ਖਲੋਤੀ ਵੀ ਨਹੀਂ ਤੇ ਉਸੇ ਵੇਲੇ ਆ ਗਈ ਹੈ, ਚਾਹ ਵੀ ਨੀ ਪੀਤੀ ਇਹਨੇ।
ਤੇ ਹੁਣ ਮੈਂ ਜਦੋਂ ਆਉਣ ਡਈ, ਮੇਰੇ ਤੇ ਮਗਰ ਮਗਰ ਆਉਣ ਡਈ ਆ, ਕੀ ਪਤਾ ਕਦੋਂ ਕਦੇ ਨਿਕਲੀ ਘਰੋਂ।
ਬਾਕੀ ਨਵਾਂ ਧੀਆਂ ਬੋਲਦੀਆਂ ਚੰਗਾ ਨਹੀਂ ਲੱਗਦੀਆਂ। ਉਹ ਉੱਥੋਂ ਦੀ ਆਵਾਜ਼ ਜਾਣ ਡਈ ਸੀਗੀ, ਮੈਂ ਤੁਰੀ ਆਉਣ ਡਈ।
ਚਲੋ ਚੁੱਪ ਕਰੋ, ਚੱਲ ਜਾ ਚਾਹ ਬਣਾ ਚਾਚੀ ਆਪਣੀ ਲਈ ਹੁਣ ਜਾ ਕੇ।
ਵੇਖ ਲਾ ਭੈਣ ਜੀ, ਇਹਦੋਂ ਗੱਲਾਂ ਮੇਰੀਆਂ ਨਹੁੰਆਂ ਆਈਆਂ ਗਈਆਂ, ਕਿਤੇ ਬਾਹਰ ਨਹੀਂ ਨਿਕਲਦੀਆਂ ਘਰੋਂ। ਇਹ ਗਈ ਆ ਤਾਂ ਵੀ ਨਹੀਂ ਉਹ ਅੰਦਰੋਂ ਬਾਹਰ ਨਿਕਲੀਆਂ। ਉਹਨਾਂ ਨੇ ਬਸ ਅੰਦਰ ਹੀ ਰਹਿਣਾ ਵਾ। ਜਿੱਥੇ ਜਾਣਾ ਮੈਨੂੰ ਪੁੱਛ ਕੇ ਹੀ ਜਾਣਾ। ਮੈਂ ਸਗੋਂ ਕਹਿ ਦਿੰਦੀ ਖਾਣ ਪੀਣ ਚੱਲ ਜਿਆ ਕਰੋ, ਫਿਰ ਤੁਰ ਆਇਆ ਕਰੋ, ਤਾਂ ਵੀ ਨਹੀਂ ਜਾਂਦੀਆਂ ਕਿਤੇ।
ਚੱਲ ਚੰਗਾ ਆ ਕਿ ਆਗਿਆਕਾਰੀ ਆ, ਮੰਨਦੀਆਂ ਤੇਰੀ।
ਚਾਚੀ, ਮੈਂ ਇਹਨਾਂ ਨੂੰ ਕਿਹੜਾ ਕੁਝ ਮਾੜਾ ਚੰਗਾ ਕਹਿੰਨੀ ਆ, ਹੈ? ਆਪਣੀਆਂ ਸਮਝ ਕੇ ਇਹਨਾਂ ਨੂੰ ਕਹਿੰਨੀ ਆ ਜੇ ਕਹਿੰਨੀ ਆ ਤੇ, ਹੈ? ਸਭ ਕੁਝ ਇਹਨਾਂ ਨੂੰ ਮਿਲਦਾ ਵਾ, ਪਰ ਫੇਰ ਵੀ ਇਹ ਸਿਰ ਚੜ ਬੋਲਦੀਆਂ ਵਾ। ਉਹ ਹੁਣ ਤੁਸੀਂ ਆਉਣ ਹੀ ਡਏ ਸੀ, ਉਹ ਗੁਰਦੁਆਰੇ ਤੱਕ ਆਵਾਜ਼ ਜਾਣ ਡਈ ਸੀ ਇਹਨਾਂ ਦੀ।
ਹਾਂ ਵੇਖ ਲਾ ਭੈਣ ਜੀ, ਇਹਦੋਂ ਗੱਲੋਂ ਤੇ ਮੇਰੀਆਂ ਨਹੁੰਆਂ ਆਈਆਂ, ਕਿਤੇ ਮਾਸਾ ਆਵਾਜ਼ ਨਹੀਂ ਬਾਹਰ ਨਿਕਲਦੀ, ਬੋਲਣਾ ਹੀ ਨਹੀਂ ਉਹਨਾਂ।
ਜਦੋਂ ਇਹ ਗਈ ਸਾਡੇ ਘਰੇ ਸੂਟਾਂ ਵਾਲਾ ਭਾਈ ਆਇਆ ਸੀਗਾ ਤੇ ਆਂਦੀ, ਚਾਚੀ ਮੈਂ ਵੀ ਲੈਣਾ ਸੂਟ, ਤੇ ਮੈਂ ਕਿਹਾ ਨਾ, ਆਪਣੀ ਦੀਦੀ ਨੂੰ ਪੁੱਛ ਕੇ ਤੇ ਫੇਰ ਲਵੀਂ, ਏਦਾਂ ਨਾ ਲਵੀਂ।
ਚਾਚੀ, ਇਹ ਚਾਹੁੰਦੀਆਂ ਮੈਂ ਨਹੀਂ ਇਹ ਘਰ 'ਚ ਹੋਣ ਦੇਣੀ।
ਚਲੋ ਚੰਗਾ ਭੈਣ ਜੀ, ਚਾਹ ਤੇ ਮੈਂ ਹੁਣ ਪੀ ਲਈ ਆ ਤੇ ਮੈਂ ਹੁਣ ਜਾਵਾਂ, ਵੇਖਾਂ ਜਾ ਕੇ ਨਹੁੰਆਂ ਡਈਆਂ ਕੁਝ ਕਰਨ ਕਿ ਨਹੀਂ, ਰੋਟੀ ਪਾਣੀ ਦਾ ਟਾਈਮ ਹੋਇਆ ਵਾ।
ਪਤਾ ਨਹੀਂ ਕਾਹਦਾ ਰੌਲਾ ਬਾਹਰ ਪੈਣ ਡਿਆ ਵਾ। ਕਿਤੇ ਮੈਡਮ ਤੇ ਨਹੀਂ ਆ ਗਈ ਹੈਗੀ? ਉੱਠ ਕੇ ਵੇਖਾਂ ਫਿਰ ਮੈਂ ਬਾਹਰ। ਪਤਾ ਨਹੀਂ ਸੋਨੀਆ ਆਈ ਕਿ ਨਹੀਂ ਆਈ ਹੈਗੀ। ਉਹਦੀ ਚਾਚੀ ਘਰ ਗਈ ਸੀ ਕਿਤੇ, ਤਾਂ ਤੇ ਨਹੀਂ ਰੌਲਾ ਪਾਉਣ ਡਈ ਆਣ ਕੇ। ਹਾਏ, ਮੇਰੇ ਕੋਲ ਤਾਂ ਉੱਠਿਆ ਵੀ ਨਹੀਂ ਜਾਣ ਡਿਆ ਹੈਗਾ। ਬੁਖਾਰ ਨੇ ਇੰਨਾ ਜ਼ੋਰ ਪਾਇਆ, ਦਵਾਈ ਨੇ ਵੀ ਨਹੀਂ ਕੋਈ ਅਸਰ ਕੀਤਾ। ਵੇਖਾਂ ਉੱਠ ਕੇ ਭਲਾ।
ਨੀ ਗੁਰਮੀਤ!
ਲੱਗਦਾ ਇੱਧਰ ਨਹੀਂ ਆਉਣ ਡਈ ਆ। ਪੈ ਜਾ ਲੰਮੇ ਫੇਰ।
ਹਾਂ, ਦਵਾਈ ਦਵਾਈ ਵੀ ਖਾਧੀ ਕਿ ਨਹੀਂ?
ਖਾਧੀ ਆ ਦੀਦੀ।
ਉਦੋਂ ਦੀ ਏਦਾਂ ਹੀ ਲੰਮੇ ਪਈ ਆ, ਮੈਨੂੰ ਤਾਂ ਲੱਗਣ ਨਹੀਂ ਡਿਆ। ਮੈਂ ਤਾਂ ਤੈਨੂੰ ਦਵਾਈ ਦੇ ਕੇ ਗਈ ਸੀ।
ਦਵਾਈ ਖਾਧੀ ਪਰ ਫਰਕ ਨਹੀਂ ਪੈਣ ਡਿਆ ਹੈਗਾ।
ਬੁਖਾਰ ਤੇ ਹੁਣ ਹੈ ਨਹੀਂ ਲੱਗਣ ਡਿਆ।
ਉੱਠਿਆ ਨਹੀਂ ਜਾਣ ਡਿਆ, ਸਰੀਰ ਦੁਖਣ ਡਿਆ ਵਾ।
ਅੱਛਾ, ਤੂੰ ਉੱਠ ਕੇ ਕੁਝ ਖਾ ਪੀ ਲੈ ਤੇ ਨਾਲੇ ਨਾ ਮੈਨੂੰ ਵੀ ਚਾਹ ਪਾਣੀ ਦੇ ਉੱਠ ਕੇ।
ਹਾਂਜੀ। ਕੋਈ ਨੀ, ਦਿੰਨੀ ਆ ਦੀਦੀ।
ਉਹਨੇ ਤੇ ਮੈਨੂੰ ਪੱਕੀਆਂ ਦੇਤੀਆਂ ਤੇ ਤੇਰੀਆਂ ਰਹਿ ਗਈਆਂ ਵਾ। ਉੱਠ ਕੇ ਤੇ ਚਾਹ ਪਾਣੀ ਪੀ ਤੇ ਮੈਨੂੰ ਵੀ ਦੇ ਵੀ, ਮੈਨੂੰ ਭੁੱਖ ਲੱਗੀ ਆ। ਆਉਂਦੀ ਨੇ ਤੇ ਅੱਧਾ ਸਿਰ ਮੇਰਾ ਉਹਨੇ ਖਾ ਲਿਆ ਵਾ।
ਦੀਦੀ, ਮੰਮੀ ਵੀ ਹੋਣੇ ਆ ਬਾਹਰ।
ਆਹੋ, ਮੰਮੀ ਅੱਗੇ ਮੰਮੀ ਪਕਾ ਕੇ ਦਿੰਦੇ ਆ। ਤੁਸੀਂ ਕਾਹਦੇ ਵਾਸਤੇ ਲਿਆਂਦੀਆਂ ਵਾ? ਹਾਂ, ਹੋਇਆ ਤਾਂ ਮਾਸਾ ਤੈਨੂੰ ਬੁਖਾਰ ਹੀ ਆ।
ਦਈ ਦੀਆਂ ਹੀ ਆ ਰੋਜ਼, ਅੱਜ ਹੁਣ ਨਹੀਂ ਸਰੀਰ ਠੀਕ, ਨਹੀਂ ਉੱਠਿਆ ਜਾਣ ਡਿਆ ਹੈਗਾ।
ਦਵਾਈ ਖਾਧੀ ਆ ਨਾ?
ਹਾਂਜੀ।
ਆਪੇ ਹੌਲੀ ਹੌਲੀ ਠੀਕ ਹੋ ਜਾਣਾ ਹੁਣ। ਚੱਲ ਉੱਠ ਨਾਲੇ ਆ ਬਾਹਰ।
ਪਰ ਨਹੀਂ ਉੱਠਿਆ ਜਾਣ ਡਿਆ।
ਉੱਠ, ਚੱਲ ਆ ਹੁਣ ਬਾਹਰ।
ਦੀ ਸੋਨੀਆ ਵੀ ਹੋਣੀ ਆ ਬਾਹਰ। ਨਹੀਂ ਮੰਮੀ ਤੇ ਸੋਨੀਆ ਨੂੰ ਕਹਿ ਦੋ।
ਉਹਨੇ ਤੇ ਏਡਾ ਮੂੰਹ ਫੁਲਾਇਆ ਵਾ, ਆਉਂਦੇ ਤਾਂ ਅੱਧਾ ਮੇਰਾ ਸਿਰ ਲੈ ਲਿਆ ਉਹਨੇ। ਉਹਨੇ ਦੇਣੀਆਂ ਹੁੰਦੀਆਂ ਤੇ ਕਦੋਂ ਦਾ ਮੈਨੂੰ ਖਵਾਲ ਦਿੰਦੀ। ਤੂੰ ਵੀ ਖਾ ਲੈ ਉਹਦੀਆਂ ਪੱਕੀਆਂ ਨਾਲੇ ਆਣ ਕੇ।
ਠੀਕ ਆ, ਆਉਂਦੀ ਆ।
ਚੱਲ ਆ ਛੇਤੀ ਛੇਤੀ ਬਾਹਰ ਆ ਜਾ। ਬੁਖਾਰ ਚੜਿਆ ਜਿਹੜਾ ਇਹਨਾਂ ਨੂੰ, ਬਹਾਨੇ ਲਾਉਂਦੀਆਂ ਵਾ। ਸਵੇਰ ਦੀ ਬੈਠੀ ਆ, ਮੈਂ ਆਹੋ ਸਕੂਲੋਂ ਵੀ ਹੋ ਆਈ ਆ ਤੇ ਅਜੇ ਤੱਕ ਇਹ ਭੈਣ ਜੀ ਆਰਾਮ ਕਰਨ ਡਈ, ਅਜੇ ਤੱਕ ਇਹਦਾ ਬੁਖਾਰ ਹੀ ਨਹੀਂ ਲੱਥਾ ਵੀ।
ਕੀ ਕਰਾਂ, ਉੱਠਿਆ ਨਹੀਂ ਜਾਣ ਡਿਆ ਤੇ ਭੈਣ ਨੂੰ ਕਿਤੇ ਕਿਸੇ ਦਾ ਦੁੱਖ ਸੁੱਖ ਨਾ ਕੋਈ ਹੈ ਹੀ ਨਹੀਂ ਆ, ਤੇ ਬਸ ਆਪਣੇ ਢਿੱਡ ਨਾਲ ਹੀ ਆ। ਰੋਟੀਆਂ ਦੇ ਦੋ ਪਕਾ ਕੇ ਨਾ। ਸਾਡੀਆਂ ਵੀ ਹੈਗੀਆਂ ਨਾ, ਤੇ ਕਦੀ ਕਿਸੇ ਨੂੰ ਤੰਗ ਨਹੀਂ ਕਰੀਦਾ, ਇੰਨਾ ਤੰਗ ਕਰਦੀ ਆ ਨਾ। ਕਰਨਾ ਪੈਣਾ, ਦੇਣੀਆਂ ਪੈਣੀਆਂ ਪਕਾ ਕੇ। ਚੱਕਰ ਆਉਂਦੇ। ਪਹਿਲਾਂ ਮਾੜਾ ਜਿਹਾ ਨਾ ਸੋਨੀਆ ਵੱਲ ਜਾਵਾਂ, ਇਹਨੂੰ ਕਵਾਂ, ਸੋਨੀਆ ਤੂੰ ਪਕਾ ਕੇ ਖਵਾਲ ਦੇ ਅੱਜ ਉਹਨੂੰ। ਪਤਾ ਨੀ ਕਿੱਥੇ ਬੈਠੀ ਹੋਣੀ ਆ। ਸੋਨੀਆ।
ਹਾਂਜੀ ਦੀ, ਆਇਓ, ਠੀਕ ਹੋਣਾ?
ਮੈਂ ਤੇ ਠੀਕ ਵਾ, ਲੱਗਦਾ ਫਰਕ ਪਿਆ ਵਾ।
ਪਿਆ ਫਰਕ ਬੁਖਾਰ ਦਾ?
ਹਾਂ, ਤੇ ਉਹ ਕੀ ਹੋਇਆ, ਇੰਨਾ ਰੌਲਾ ਬੜਾ ਪੈਣ ਡਿਆ ਸੀ ਬਾਹਰ?
ਕੀ ਦੱਸਾਂ ਦੀਦੀ, ਪੁੱਛ ਹੀ ਨਾ ਤੂੰ ਰੋਲੇ ਦਾ। ਸਿਆਪਾ ਖਾਨਾ, ਚਲ ਕੀ ਗਈ ਮੈਂ ਚਾਚੀ ਦੇ ਘਰ ਤੇ ਇਹਨੇ ਆ ਮਗਰੋਂ ਹੱਥ ਚੁੱਕੀ ਆ। ਮੇਰੇ ਮਗਰੋਂ ਹੀ ਕਿਤੇ ਆ ਗਈ ਆ। ਮੈਨੂੰ 2 ਮਿੰਟ ਲੱਗ ਗਏ ਉੱਥੇ ਗੱਲਾਂ ਡੈ ਪਏ ਕਰਨ ਚਾਚੀ ਨਾਲ।
ਅੱਛਾ।
ਤੇ ਉਹ ਆਉਂਦਿਆਂ ਨੂੰ ਆਈ ਸੀ, ਆਉਂਦਿਆਂ ਲਾਲੋ ਲਾਲ ਹੋਣ ਡੈ ਪਈ, ਫਿਰ ਮੈਨੂੰ ਵੀ ਗੁੱਸਾ ਚੜਿਆ, ਫਿਰ ਮੈਂ ਵੀ ਬੋਲੀ ਆ।
ਜਾ ਮੇਰੀ ਭੈਣ ਬਣ ਕੇ, ਰੋਟੀ ਮੰਗਣ ਡਈ ਤੇ ਮੈਨੂੰ ਕਹਿਣ ਡਈ ਵੀ ਮੇਰੇ ਕੋਲ ਉੱਠਿਆ ਨੀ ਜਾਣ ਡਿਆ ਹੈਗਾ।
ਮੈਂ ਨੀ ਜਾਣੀ ਦੀਦੀ, ਇਹਦੀ ਰੋਟੀ ਮੈਂ ਨੀ ਬਣਾਉਣੀ, ਮੈਨੂੰ ਬਹੁਤ ਖਿੱਚ ਚੜਾਈ ਇਹਨੇ।
ਮੈਨੂੰ ਚੱਕਰ ਜਿਹਾ ਆਉਣ ਡਿਆ, ਮੇਰੇ ਕੋਲ ਤੇ ਹਿੱਲਿਆ ਨੀ ਜਾਣ ਡਿਆ ਹੈਗਾ।
ਬਹਿ ਜਾਓ ਤੁਸੀਂ, ਬਹਿ ਜਾਓ ਇੱਥੇ।
ਬਹਿ ਤੇ ਜਾਂਦੀ ਆ, ਜਾ ਮੇਰੀ ਭੈਣ ਬਣ ਕੇ ਮੇਰੇ ਕਰਕੇ ਜਾ ਉੱਠ ਤੇ ਰੋਟੀ ਬਣਾ ਕੇ ਖਵਾ, ਨਹੀਂ ਤੇ ਉਹਨੇ ਫੇਰ ਦੁਆਲੇ ਹੋ ਜਾਣਾ ਮੇਰੇ।
ਦੀਦੀ, ਮੇਰਾ ਤੇ ਜੀ ਨੀ ਕਰਦਾ ਇਹਨੂੰ ਕੁਛ ਬਣਾ ਕੇ ਦੇਣ ਨੂੰ।
ਚੱਲ ਜਾ ਮੇਰੇ ਵਾਸਤੇ, ਚੱਲ ਜਾ, ਮੇਰੇ ਆਖੇ ਲੱਗ ਜਾ।
ਉੱਠ ਦੇ ਬਣਾ ਕੇ। ਉੱਠ ਮੇਰੀ ਭੈਣ ਬਣ ਕੇ।
ਕੀ ਮੰਗਦੀ ਪਈ ਹੁਣ?
ਪਤਾ ਨਹੀਂ ਆਂਦੀ ਰੋਟੀ ਦੇ, ਪਤਾ ਨਹੀਂ ਚਾਹ ਦੇ, ਕੀ ਮੰਗਣ ਡਈ ਸੀ।
ਇੱਕ ਤੇ ਫਰਮਾਇਸ਼ਾਂ ਵੀ ਇਹਦੀਆਂ ਇੱਕ ਅੱਧੀ ਹੋਣੀ ਆ, ਕਦੀ ਕੋ ਚਾਹੀਦਾ, ਕਦੀ ਕੋ ਚਾਹੀਦਾ, ਫਿਰ ਜੇ ਬਣਾ ਦੋ ਨਾ ਨੱਕ ਤੇ ਨਹੀਂ ਚੜਦਾ ਇਹਦੇ ਤੇ। ਆਹ ਨੀ ਚੰਗਾ ਬਣਾਇਆ, ਉਹ ਨੀ ਬਣਾਇਆ। ਸ਼ੈਫ ਲਿਆ ਕੇ ਮਾਂ ਇਹਦੀ ਨੂੰ ਤੇ ਰੱਖ, ਨਹੀਂ ਤੇ ਇੰਨਾ ਇਹਦਾ ਦਿਮਾਗ ਵਾ ਨਾ, ਇਹਨੇ ਕਿਹਾ ਕਮਾਈ ਤੇ ਬੜੀ ਕਰਨੀ ਆ, ਸ਼ੈਫ ਲੈ ਆ ਇੱਕ, ਵੰਨ ਸਵੰਨਾ ਬਣਾ ਕੇ ਤੇ ਵੰਨ ਸਵੰਨਾ ਖਾਵੇ।
ਚੱਲ ਉੱਠ ਮੇਰੀ, ਚੱਲ ਸੋਹਣੀਆ ਉੱਠ, ਚਾਹ ਬਣਾ ਕੇ ਦੇ ਦੇ ਉਹਨੂੰ।
ਮੈਂ ਤੁਹਾਡੇ ਕਹਿਣ ਤੇ ਚੱਲੀ ਜੇ, ਠੀਕ ਆ ਨਾ?
ਮੇਰੇ ਕਹਿਣ ਤੇ ਹੀ ਹੋਲ ਜਾ, ਤਾਂ ਹੀ ਤੇ ਮੈਂ ਕਹਿਣ ਡਈ ਆ।
ਚਲੋ ਤੁਸੀਂ ਕਰ ਲਓ ਰੈਸਟ ਫਿਰ ਤੁਸੀਂ, ਠੀਕ ਆ? ਦਵਾਈ ਦੀ ਖਾ ਲਈ ਖੁਰਾਕ, ਦੂਜੀ ਖੁਰਾਕ ਖਾ ਲਈ?
ਨਹੀਂ, ਉਹ ਨਹੀਂ ਅਜੇ ਖਾਧੀ।
ਇੱਥੇ ਲੰਮੇ ਪੈ ਜਾਓ, ਇੱਥੇ ਪੈ ਜਾਓ, ਇੱਥੇ ਪੈ ਜਾਓ ਲੰਮੇ ਤੇ ਫਿਰ ਮੈਂ ਬਣਾ ਕੇ ਦੇ ਆਉਣੀ ਆ। ਮੈਂ ਦੀਦੀ ਬਣਾ ਕੇ ਰੋਟੀ ਤੇ ਰਸੋਈ 'ਚ ਲੱਗੀ ਜੇ ਰੱਖਣ, ਆਪੇ ਖਾਵੇ ਤੇ ਭਾਵੇਂ ਨਾ ਖਾਵੇ, ਮੈਂ ਨੀ ਦੇ ਕੇ ਆਉਣੀ ਗਾੜੀ। ਕਹਿਣਾ ਵੀ ਲੈ ਰੋਟੀ ਖਾਓ, ਰੋਟੀ ਖਾਓ, ਫਿਰ ਇਹ ਚੰਗੀ ਨਹੀਂ ਬਣੀ ਆ ਨਹੀਂ। ਪੈ ਜਾ ਲੰਮੇ ਫਿਰ।
ਆ ਮੈਂ ਸ਼ਾਲ ਪਿਆ ਏ, ਫੜਾ ਦੇ ਤੇ ਮੈਂ ਨਾ ਲੰਮੇ ਪੈ ਲੈਣੀ ਇੱਥੇ।
ਨਹੀਂ ਤੇ ਕੁੱਟਾਂ ਮਾਸਾ ਕੁ?
ਨਹੀਂ ਨਹੀਂ, ਠੀਕ ਆ।
ਉਹ ਸਗਾ ਦੇ ਆਉਂਗੀ ਬਾਅਦ ਚ ਬਣਾ ਕੇ।
ਕੋਈ ਨਹੀਂ, ਦੇ ਆ ਪਹਿਲਾਂ ਰੋਟੀ ਉਹਨੂੰ।
ਚੱਲ ਫਿਰ ਪੈ ਜਾ ਲੰਮੇ ਘੜੀ ਕੁ।
ਚਾਹ ਪਾਣੀ ਪੀਤਾ ਆ?
ਕਿੱਥੋਂ ਪੀਤਾ ਅਜੇ?
ਹਾਂ।
ਉਹ ਇੱਕ ਮੈਡਮ ਨੂੰ ਕਿਹਾ ਜਿਹੜੀ ਬਿਮਾਰ ਪਈ ਆ ਵੀ ਜਾ ਉੱਠ ਕੇ ਨਾਲੇ ਆਪ ਵੀ ਖਾ ਲਾ ਕੁਝ ਤੇ ਮੈਨੂੰ ਵੀ ਕੁਝ ਦੇ ਦੇ ਵੀ। ਤੇ ਉਹ ਬੁਖਾਰ ਬਖੂਰ ਤਾਂ ਹੈ ਨਹੀਂ, ਮੈਂ ਟੋਹ ਕੇ ਵੇਖਿਆ ਵੀ ਆ ਤੇ ਕੁਝ ਵੀ ਨਹੀਂ, ਤੇ ਜਾਣ ਕੇ ਬੈਠੀ ਉਹ ਵੀ ਪਈ ਅਜੇ।
ਆ ਤੇ ਨਿੱਕੀ ਆਂਦੀ ਸੀ ਮੈਂ ਚਾਚੀ ਘਰ ਗਈ ਆ। ਉਹ ਨਿੱਕੀ ਆਂਦੀ ਮੈਂ ਚਾਚੀ ਘਰ ਗਈ ਸੀਗੀ ਤੇ ਚਾਚੀ ਇਹਦੀ ਆਂਦੀ ਮੈਂ ਚਾਹ ਪੀਣ ਡੈ ਪਈ ਆ। ਤੇ ਚਾਚੀ ਇਹਦੀ ਆਂਦੀ ਮੈਂ ਚਾਹ ਨਹੀਂ ਬਣਾਈ ਤੇ ਆਂਦੀ ਮੈਂ ਚਾਹ ਪੀਣ ਡੈ ਪਈ ਆ, ਚਾਹ ਪੀ ਕੇ ਨਹੀਂ ਆਈ ਆ।
ਚਾਚੀ ਤੇ ਕੱਲ ਕਹਿਣ ਡਈ ਸੀ ਵੀ ਮੈਂ ਅੱਜ ਕਿਹਾ ਸੀ ਵੀ ਬਹਿ ਜਾ ਚਾਹ ਬਣਾਉਣੀ ਆ, ਤੇ ਅੱਗੇ ਕਹਿੰਦੀ ਆ ਨਹੀਂ ਮੈਂ ਨਹੀਂ ਚਾਹ ਪੀਣੀ, ਮੈਂ ਜਾਣਾ ਵਾ। ਤੇ ਰਾਹ 'ਚ ਕੀ ਪਤਾ ਕਿਹੜੀਆਂ ਸਹੇਲੀਆਂ ਭੈਣੀਆਂ ਟੱਕਰ ਗਈਆਂ ਹੋਣੀਆਂ ਇਹਦੀਆਂ।
ਆ ਕੋਈ ਟੱਕਰ ਗਈ ਹੋਣੀ ਸਹੇਲੀ ਭੈਣ ਤੇ ਉਹਦੇ ਕੋਲ ਖਲੋ ਗਈ ਹੋਣੀ ਆ।
ਆ ਤੇ ਮੇਰੇ ਨਾਲ ਕੱਲ ਦਾ ਮੂੰਹ ਵੱਟਿਆ ਵਾ।
ਹਾਂ ਤੇ ਚੱਲ ਵਟਿਆ ਰਵੇ ਵਟਿਆ ਤੇ। ਮੈਂ ਤੈਨੂੰ ਆਖਿਆ ਉਹਦੇ ਆਉਣ ਤੋਂ, ਕੁੜੀ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਆ ਜੀਂ ਘਰ।
ਮੰਮੀ ਤੁਸੀਂ ਜਾਣ ਕੇ ਖੁੱਲ ਦਿੱਤੀ ਹੈ ਇਹਨੂੰ ਹੁਣ।
ਹੁਣ ਕੀ ਆਖੀਏ, ਉਹਦੇ ਆਪੇ ਸੋਚ ਹੋਣੀ ਚਾਹੀਦੀ ਇਹਨੂੰ, ਹੁਣ ਆਖਿਆ ਬਹੁਤੀ ਗੱਲ ਥੋੜੋ ਆ।
ਸੌ ਜਣਾ ਰਾਹ 'ਚ ਟੱਕਰਦਾ ਹੋਊਗਾ ਤੇ ਕੀ ਕਹਿੰਦਾ ਹੋਊ ਵੀ ਕਿੱਧਰਲੇ ਪਾਸੇ ਜਾਣ ਡਈ ਆ।
ਨਾ ਸਿਰ ਤੇ ਚੁੰਨੀ ਲੈਂਦੀ ਨਾ ਉਸ ਤਰ੍ਹਾਂ, ਉਹ ਵੀ ਆਖਣ ਡਈ ਚਾਚੀ ਇਹਦੀ ਵੀ ਸਿਰ ਤੇ ਚੁੰਨੀ ਇਹਨੇ ਲਈ ਨੀ, ਉਸ ਤਰ੍ਹਾਂ ਹੀ ਆ ਗਈ।
ਉਹ ਤੇ ਅੱਗੇ ਤੁਹਾਨੂੰ ਪਤਾ ਹੀ ਆ, ਉਹ ਇੱਕ ਦੀਆਂ ਚਾਰ ਬਣਾਉਂਦੀ ਆ। ਆਪਣੀ ਨਹੁੰਆਂ ਦੀ ਉਹਨੇ ਅੰਦਰ ਵਾੜ ਕੇ ਗੱਲ ਕਰ ਲੈਣੀ ਆ ਤੇ ਸਾਡੀਆਂ ਦੀ ਬਾਹਰ ਡਾਉਣੀਆਂ ਨੇ।
ਇਸ ਤਰ੍ਹਾਂ ਹੀ ਆ, ਸ਼ਰੀਕ ਸ਼ਰੀਕ ਨੂੰ ਆਂਦੇ, ਇਹਨੂੰ ਹੀ ਸ਼ਰੀਕ ਆਂਦੇ।
ਆਹੋ, ਮੈਂ ਤਾਂ ਕਈ ਵਾਰ ਕਿਹਾ ਇਹਨੂੰ, ਇਹਨਾਂ ਨੂੰ ਇਹੋ ਸਮਝਾਉਂਦੀ ਮੈਂ ਤੇ ਵੀ ਚੱਲ ਮੈਂ ਤੇ ਇਹਨਾਂ ਦੀ ਆਪਣੀ ਆ ਤੇ ਮੈਂ ਇਹਨਾਂ ਦੇ ਸੋਚਣ ਡਈ ਆ ਵੀ ਚੱਲ ਮੇਰੀਆਂ ਭਰਜਾਈਆਂ ਵਾ, ਮੇਰੀਆਂ ਭਰਜਾਈਆਂ ਨੂੰ ਕੋਈ ਹੋਏ ਨਾ ਕਹੇ ਵੀ ਬਾਹਰ।
ਬਣਾਈ ਰੋਟੀ ਪਾਣੀ ਉਹਨੇ, ਉੱਠੀ ਆ ਕਿ ਨਹੀਂ?
ਵੱਡੀ ਨੂੰ ਕਹਿ ਕੇ ਤੇ ਆਈ ਆ, ਉਹ ਤੇ ਉੱਠੀ ਨਹੀਂ ਆ। ਹੁਣ ਮੈਂ ਫੇਰ ਕਹਿੰਨੀ ਆ ਤੇ ਉਹ ਨਿੱਕੀ ਨੂੰ ਕਿਹਾ ਕੀ ਕਵਾਂ ਮੈਂ ਉਹਨੂੰ ਵੀ, ਤੁਹਾਨੂੰ ਪਤਾ ਹੀ ਆ, ਜੇ ਮੈਂ ਕਿਹਾ ਤਾਂ ਉਹਨੇ ਇੱਕ ਦੀਆਂ ਚਾਰ ਸੁਣਾਉਣੀਆਂ ਘੜੀਆਂ ਮੈਨੂੰ।
ਤੇ ਅਜੇ ਆਈ ਨੀ ਉਹ ਵੀ ਨਿੱਕੀ ਵੀ ਅੰਦਰੋਂ ਬਾਹਰ?
ਮੈਨੂੰ ਨਹੀਂ ਪਤਾ ਅੰਦਰ ਕੀ ਕਰਨ ਡੀਆਂ ਵਾ। ਇੱਕ ਨੂੰ ਕਹਿ ਕੇ ਆਈ, ਉਹ ਉਂਝ ਨਹੀਂ ਬਾਹਰ ਆਈ। ਉਹ ਵੀ ਹੁਣ ਉਹਦੇ ਆਰਡਰ ਨਾਲ ਚੱਲੂਗੀ ਜਾਂ ਫਿਰ ਵੱਡੀ ਵੀ।
ਮੈਂ ਚੱਲ ਉਹ ਤੇ ਬੁਖਾਰ ਚੜਿਆ ਤਾਂ ਕਰਕੇ ਲੰਮੀ ਪਈ ਆ।
ਬਹਾਨੇ ਲਾਉਂਦੀਆਂ ਇਹ ਸਾਰੀਆਂ। ਸਵੇਰ ਦਾ ਤਾਂ ਬੁਖਾਰ ਹੀ ਅਜੇ ਤੱਕ ਲੱਥਾ ਹੀ। ਦਵਾਈ ਸਵੇਰੇ ਵੀ ਦਿੱਤੀ ਇਹਨੂੰ, ਬਾਅਦ ਚ ਵੀ ਤੇ ਖਾਧੀ ਹੋਊਗੀ ਇਹਨੇ। ਦਵਾਈ ਖਾਂਦੀ ਵੀ ਹੈ ਕਿ ਨਹੀਂ ਖਾਂਦੀ?
ਕੀ ਪਤਾ, ਤੇ ਹੁਣ ਇਹਨੂੰ ਪਤਾ ਹੋਣਾ।
ਕੰਮ ਦੀਆਂ ਮਾਰੀਆਂ ਲੰਮੇ ਪਈਆਂ ਰਹਿੰਦੀਆਂ ਬਹਾਨੇ ਲਾ ਲਾ ਕੇ, ਹੋਰ ਕੋਈ ਬਹਾਨਾ ਨਹੀਂ ਹੁਣ ਲੱਭਿਆ ਹੋਣਾ ਤੇ ਬਿਮਾਰ ਹੋ ਗਈ ਇੱਕ, ਤੇ ਦੂਜੀ ਵੀ ਕਹਿ ਲੂਗੀ ਕੱਲ ਪਰਸੋਂ ਨੂੰ, ਕਦੀ ਇਹਨਾਂ ਨੇ ਵਾਂਢੇ ਚੱਲ ਜਾਣਾ ਮੈਂ, ਕਦੀ ਉੱਥੇ ਜਾਣਾ ਵਾ, ਕਦੀ ਚਾਚੀ ਘਰ ਫਿਰਨ ਚੱਲ ਜਾਂਦੀ। ਆਹ ਕੁਝ ਵਾ, ਰੈਬ ਬਾਗਾ ਖੋਲ ਦੋ ਤੇ ਭਾਵੇਂ ਜਿੱਥੇ ਮਰਜ਼ੀ ਫੇਰ ਆਉਣ ਵੀ ਜਾ ਕੇ।
ਕੰਮ ਕਰਨ ਲੱਗਿਆ ਇਹਨਾਂ ਨੂੰ ਕੁਛ ਹੁੰਦਾ ਕਿ ਉਸ ਤਰ੍ਹਾਂ ਥੋੜਾ ਕੁਛ ਹੁੰਦਾ ਇਹਨਾਂ ਨੂੰ ਕਿਤੇ।
ਕੰਮ ਵਾਲੀ ਰੱਖ ਦਿੰਨੀ ਆ ਨਾ ਇਹਨਾਂ ਨੂੰ ਇੱਕ, ਇਹੋ ਤੇ ਚਾਹੁੰਦੀਆਂ ਹੋਣੀਆਂ ਵਾ ਵੀ ਇਹ ਦੀਦੀ ਮੂੰਹ ਮਾੜਾ ਜਿਹਾ ਹਿਲਾ ਦੇ ਤੇ ਬਸ ਅਸੀਂ ਬਹਿ ਜਾਈਏ ਮੰਜੀਆਂ ਤੇ ਚੜ ਚੜ ਕੇ ਤੇ।
ਆਹੋ, ਇਹ ਲਿੱਸੀਆਂ ਮਾੜੀਆਂ ਨਾ ਕੰਮ ਵਾਲੀਆਂ ਡਾਹ ਕੇ ਦੇਣੀਆਂ ਨਾ।
ਹੁਣੇ ਮੈਂ ਇਹਨਾਂ ਨੂੰ ਕਹਿ ਦਾਂ ਨਾ ਵੀ ਜਾਓ ਆਪੋ ਆਪਣੇ ਪੇਕਿਆਂ ਤੋਂ ਚਲ ਜਾਓ ਵੀ, ਤੇ ਵੇਖੀ ਕਿੱਦਾਂ ਇੱਕ ਦਿਨ ਦਾ ਕਹੂੰਗੀ ਤੇ ਇਹਨਾਂ ਨੇ ਦੋ ਦੋ ਤਿੰਨ ਤਿੰਨ ਦਿਨ ਰਹਿ ਕੇ ਆਉਣਾ ਉੱਥੇ, ਹਫਤਾ ਹਫਤਾ ਨਹੀਂ ਆਉਣਾ ਇਹਨਾਂ ਨੇ, ਮੁੜਨਾ ਨਹੀਂ ਬਾਅਦ ਚ।
ਉਹ ਤੇ ਹੈ ਹੀ ਆ, ਉਹ ਤੇ ਪਤਾ ਹੀ ਆ ਜਿਸ ਤਰ੍ਹਾਂ ਦੀਆਂ ਹੈਗੀਆਂ ਕਿਤੇ।
ਕੋਈ ਨਹੀਂ, ਇਹਨਾਂ ਨੂੰ ਏਡਾ ਤਾਂ ਨਹੀਂ ਇਹ ਨਾ ਸੋਚਣ ਵੀ ਇਹਨਾਂ ਨੂੰ ਕੰਮ ਵਾਲੀਆਂ ਰੱਖਣਾ, ਇਹਨਾਂ ਨੂੰ ਘੜੀਸੂੰਗੀ ਇੱਥੇ।
ਆਹ ਕੱਲ ਨੂੰ ਲੋਕਾਂ ਨੇ ਆਖਣਾ ਮਾਵਾਂ ਧੀਆਂ ਨੀ ਚੰਗੀਆਂ।
ਵਿਹਲੀਆਂ। ਆਹੋ।
ਫਿਰ ਮਾਵਾਂ ਧੀਆਂ ਨੂੰ ਆਖਣਾ ਲੋਕਾਂ ਨੇ।
ਮਾਵਾਂ ਧੀਆਂ, ਮਾਂ ਵੀ ਤੇ ਪੁੱਤ ਦਾ ਹੀ ਸੋਚਦੀਆਂ ਵਾਂ। ਤੇ ਜੇ ਮੈਂ ਬੈਠੀ ਆਪਣੇ ਭਰਾਵਾਂ ਦੇ ਘਰ ਤੇ ਮੈਂ ਵੀ ਭਰਾਵਾਂ ਦਾ ਸੋਚਣ ਡਈ, ਮੈਂ ਬਾਹਰ ਦਾ ਤੇ ਨਹੀਂ ਕਿਸੇ ਦਾ ਸੋਚਦੀ। ਲਿਆ ਕੇ ਤੇ ਮੈਂ ਘਰ 'ਚ ਹੀ ਕਮਾਈ ਦੇਣ ਡਈ ਸਾਰਾ ਕੁਝ।
ਉਹਨੂੰ ਖਾਣ ਨੂੰ ਮਿਲਦਾ ਤਾਂ ਕਰਕੇ ਇਸ ਤਰ੍ਹਾਂ ਕਰਨ ਡਈਆਂ, ਭੂਏ ਚੜੀਆਂ ਜ਼ਿਆਦੀਆਂ, ਹੋਰ ਨੀ ਗੱਲ ਕੋਈ।
ਜੇ ਮੇਰੀਆਂ ਦੋ ਭਰਜਾਈਆਂ ਹੋਣ ਦੇ ਬਾਵਜੂਦ ਵੀ ਮੈਂ ਚੌਂਕੇ 'ਚ ਵੜੀ ਰਵਾਂ, ਚਲੋ ਮੰਨਿਆ ਮੈਂ ਵੜ ਵੀ ਜਾਊਂਗੀ ਨਾਲ, ਹੈਂ, ਤੇ ਇਹਨਾਂ ਨੂੰ ਕਾਹਦੇ ਵਾਸਤੇ ਲਿਆਂਦਾ ਵਾ? ਮੈਂ ਕਿਹੜੀ ਮਗਰੋਂ ਸੌਖੀ ਆਈ ਸੀ ਇਹ ਘਰ 'ਚ।